ਅੱਜ ਕੱਲ੍ਹ ਬਹੁਤ ਸਾਰੇ ਲੜਕੇ ਤੇ ਲੜਕੀਆਂ ਜਿੱਥੇ ਆਪਣੇ ਘਰਦਿਆਂ ਦੀ ਮਰਜ਼ੀ ਤੋਂ ਬਿਨਾਂ ਕੋਰਟ ਮੈਰਿਜ ਕਰਵਾ ਲੈਂਦੇ ਨੇ। ਕੋਰਟ ਮੈਰਿਜ ਦੇ ਲਈ ਗੁਰਦੁਆਰਾ ਸਾਹਿਬ ਦੇ ਵਿੱਚ ਲਾਵਾਂ ਫੇਰੇ ਜਾਂ ਫਿਰ ਮੰਦਿਰ ਦੇ ਵਿੱਚ ਫੇਰੇ ਦੀ ਜ਼ਰੂਰਤ ਨਹੀਂ ਹੁੰਦੀ ਹੈ। ਤਾਂ ਇਸੇ ਦੇ ਚਲਦਿਆਂ ਭੋਲੇ ਭਾਲੇ ਲੜਕੇ ਲੜਕੀਆਂ ਨੂੰ ਆਪਣੇ ਜਾਲ ਦੇ ਵਿੱਚ ਫਸਾਉਂਦੇ ਨੇ ਤੇ ਇਸੇ ਤਰ੍ਹਾਂ ਨੂੰ ਲੈ ਕੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ, ਜਿਸ ਦੇ ਚਲਦਿਆਂ ਕਿ ਸਿੱਖ ਜਥੇਬੰਦੀਆਂ ਵੱਲੋਂ ਅੰਮ੍ਰਿਤਸਰ ਦੇ ਦਰਬਾਰ ਸਾਹਿਬ ਨਜ਼ਦੀਕ ਇੱਕ ਥਾਂ ਤੇ ਰੇਡ ਕੀਤੀ ਗਈ ਹੈ। ਉੱਥੇ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਪਾਇਆ ਗਿਆ ਤੇ ਉਸ ਥਾਂ ਤੇ ਗ੍ਰੰਥੀ ਅਜਿਹੇ ਲੜਕੇ ਤੇ ਲੜਕੀਆਂ ਦੇ ਵਿਆਹ ਕਰਵਾਉਂਦੇ ਨੇ ਜੋ ਕਿ ਘਰੋਂ ਭੱਜ ਜਾਂਦੇ ਨੇ, ਜਿਸ ਦੇ ਚੱਲਦਿਆਂ ਕਿ ਕਮੇਟੀ ਦੇ ਮੁੱਖ ਸੇਵਾਦਾਰ ਬਲਬੀਰ ਸਿੰਘ ਵੱਲੋਂ ਤੇ ਉਹਨਾਂ ਦੀ ਜਥੇਬੰਦੀ ਵੱਲੋਂ ਇਸ ਦੌਰਾਨ ਸਵਾਲ ਚੁੱਕੇ ਗਏ ਨੇ। ਦੱਸਦੀ ਕਿ ਗ੍ਰੰਥੀ ਸਿੰਘ ਦੇ ਖਿਲਾਫ ਬਣਦੀ ਕਾਰਵਾਈ ਦੀ ਵੀ ਮੰਗ ਕੀਤੀ ਗਈ ਹੈ। ਤਾਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਗਿਆ ਹੈ ਕਿ ਇਸ ਜਗ੍ਹਾ ਦੇ ਵਿੱਚ ਘਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਰੱਖਿਆ ਗਿਆ ਹੈ ਤੇ ਉੱਪਰ ਹੀ ਗ੍ਰੰਥੀ ਸਿੰਘ ਦੀ ਰਿਹਾਇਸ਼ ਹੈ। ਇੱਥੇ ਦੱਸਦੀ ਹੈ ਕਿ ਕਿਹਾ ਜਾ ਰਿਹਾ ਹੈ ਕਿ ਜਿਹੜੇ ਲੜਕੇ ਲੜਕੀਆਂ ਘਰੋਂ ਭੱਜਦੇ ਨੇ, ਇੱਥੇ ਉਹਨਾਂ ਦੇ ਵਿਆਹ ਕਰਵਾਏ ਜਾਂਦੇ ਨੇ ਤੇ ਲਗਾਤਾਰ ਹੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਵੀ ਇੱਥੇ ਕੀਤੀ ਜਾ ਰਹੀ, ਜਿਸ ਨੂੰ ਲੈ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਹੈ ਤੇ ਇਸ ਮਾਮਲੇ ਦੇ ਵਿੱਚ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਇਸ ਦੇ ਨਾਲ ਹੀ ਦੱਸਦੀ ਕਿ ਦੂਜੇ ਪਾਸੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਦਰਖਾਸਤ ਲਿਖ ਲਈ ਗਈ ਹੈ ਤੇ ਇਸ ਮਾਮਲੇ ਦੇ ਵਿੱਚ ਬਣਦੀ ਕਾਰਵਾਈ ਦਾ ਉਹਨਾਂ ਵੱਲੋਂ ਭਰੋਸਾ ਦਿੱਤਾ ਗਿਆ।
ਹੋਣੀ ਆ।
ਹਾਂ
ਹੁਣ ਇਸ ਬੰਦੇ ਦਾ ਕੋਈ ਫੋਨ ਨੰਬਰ ਨਹੀਂ ਇਹਦੇ ਤੇ ਜਿਹੜਾ ਦਿੱਤਾ ਗਿਆ ਵਾ, ਕੋਈ ਫੋਨ ਨੰਬਰ ਨਹੀਂ ਹੈਗਾ। ਪਿੱਛ ਨਾ ਕਰੋ ਮਹਾਰਾਜ ਜਗ੍ਹਾ
ਜੀ
ਇਹ ਤੇ ਕੋਈ ਵੇਖੋ ਨਾ ਲੜਕੀ ਦੇ ਮਾਂ ਪਿਓ ਦੇ ਸਾਈਨ ਹੈਗੇ ਆ।
ਜੀ।
ਜਿਹੜੀ ਕੋਰਟ ਮੈਰਿਜ ਹੁੰਦੀ ਆ, ਉਹ ਉਹਦੇ ਇਹ ਆ ਕਿ ਮਾਂ ਪਿਓ ਦੇ ਜਾਂ ਭਰਾ ਦੇ ਸਾਈਨ ਹੋਣੇ ਜਾਂ ਮਾਮਿਆਂ ਦੇ ਜਾਂ ਚਾਚਿਆਂ ਤਾਇਆਂ ਦੇ। ਇੱਥੇ ਜਿਹੜੇ ਆ ਕਿ ਕੋਈ ਵੀ ਕਿਸੇ ਦੇ ਸਾਈਨ ਨਹੀਂ ਹੈਗੇ।
ਅੱਛਾ, ਤੇ ਇਸ ਕਰਕੇ ਇਹ ਪ- ਪਤਾ ਲੱਗ ਗਿਆ ਵੀ ਜਾਲੀ।
ਹਾਂ ਹਾਂ ਫਿਰ ਅਸੀਂ ਮੰਗ ਇਹ ਕਰਦੇ ਹਾਂ ਕਿ ਜਿਹੜੇ ਇਦਾਂ ਦੇ ਲੋਕ ਸ਼ਹਿਰਾਂ 'ਚ ਬੈਠੇ ਨੇ, ਇਹਨਾਂ ਦੇ ਉੱਤੇ ਸਕੰਜਾ ਕਿੱਥੋਂ ਕੱਸਿਆ ਜਾਣਾ ਵਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਮੈਂ ਬੇਨਤੀ ਕੀਤੀ ਹੈ, ਇਹਦੇ ਨਾਂ ਤੇ ਨੇਪਾਲ ਤੋਂ ਆਏ ਜੀ, ਇਹ ਲੈ ਕੇ ਇਹ ਆਏ ਆ ਸ਼੍ਰੋਮਣੀ ਕਮੇਟੀ ਵੱਲੋਂ।
ਹੁਣ ਕੀ ਕਾਰਵਾਈ ਦੀ ਮੰਗ ਕਰਦੇ ਹਾਂ ਅਸੀਂ? ਹੂੰ
ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹੀ ਛਪਾਈ ਅੱਗੇ ਪ੍ਰਾਈਵੇਟ ਪ੍ਰੈਸਾਂ ਕਰਦੀ ਸੀ, ਪਰ ਹੁਣ ਇਸ ਵੇਲੇ ਕੱਲੀ ਸ਼੍ਰੋਮਣੀ ਕਮੇਟੀ ਕਰ ਰਹੀ ਆ। ਜਿਹੜੇ ਇਹ ਮੇਨ ਦੋਸ਼ੀ ਇਹ ਲੋਕ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਗਾੜੀ ਕੋਰਟ ਆਨੰਦ ਕਾਰਜ ਨਾ ਕੀਤੇ ਜਾਂ ਸਰਟੀਫਿਕੇਟ ਨਾ ਦਿੱਤਾ ਜਾਵੇ ਤੇ ਸਮਝ ਲਓ ਕੀ ਹੋਵੇਗਾ ਕਿ ਉਹਦੇ ਆਨੰਦ ਕਾਰਜ ਨਹੀਂ ਹੋਣਗੇ। ਫਿਰ ਅਸੀਂ ਉਹ ਲੜਕੀ ਨੂੰ ਪੁੱਛਦੇ ਹਾਂ, ਪੁੱਤ ਚਾਰ ਲਾਵਾਂ ਕਰਾਈਆਂ ਸੀ? ਚਾਰ ਲਾਵਾਂ ਕਰਾਈਆਂ ਸੀ?
ਫੋਟੋਆਂ ਵੀ ਹੈਗਾ ਜੀ, ਫੋਟੋਆਂ
ਜਦੋਂ ਚਾਰ ਲਾਵਾਂ ਕਰਾਈਆਂ ਜਾਂਦੀਆਂ ਵਾ,
ਇਹ ਲੜਕੀ ਆ।
ਫੋਟੋਆਂ ਵੀ ਹੈਗੀਆਂ।
ਉਸ ਤੋਂ ਪਹਿਲਾਂ ਲੜਕੀ ਵੱਲੋਂ ਉਸ ਲੜ ਉਸ ਲੜਕੀ ਵੱਲੋਂ
ਇਸ ਇਸ ਜਗ੍ਹਾ ਤੇ ਵਿਆਹ ਹੋਇਆ ਸੀ ਤੁਹਾਡਾ ਇੱਥੇ? ਅੱਛਾ, ਕੁਝ ਹੋਰ ਵੀ ਗੱਲ ਆ ਰਹੀ ਹੈ ਕਿ ਅ, ਤੁਹਾਡਾ ਪਹਿਲਾਂ ਵੀ ਕੋਈ ਵਿਆਹ ਹੋਇਆ ਸੀ? ਪਹਿਲਾ ਵਿਆਹ ਵਾ ਜਾਂ ਪਹਿਲੇ?
नहीं सर, कोई पहली बार ही हुआ। ये मुझे अ, फंसाने के लिए मुझ पे फ्रॉड इल्ज़ाम लगाए जा रहे हैं झूठे। अगर पहले भी हुआ है तो मुझे ला के दिया जाए, सबूत दिखाया जाए। सिर्फ मुझे फंसाने के लिए मेरे पे झूठे इल्ज़ाम लगाए जा रहे हैं।
ਜੇ ਦੇਖੋ ਜੀ, ਲ- ਜੋ ਸਾਨੂੰ ਪਤਾ ਲੱਗਾ ਸੀ, ਪ੍ਰੂਫ ਇਕੱਠੇ ਕੀਤੇ ਆ।
ਅੱਛਾ, ਤੋ
ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਸੀ, ਜਿਹੜੇ ਲੜਕੇ ਲੋ ਆਏ ਸੀ, ਅਸੀਂ ਉਹਨਾਂ ਦੀ ਵੀ ਬਾਈਟ ਸੁਣੀ ਸੀ। ਉਹਨਾਂ ਨੇ ਕਿਹਾ ਵੀ ਲੜਕੀ ਝੂਠ ਬੋਲਦੀ ਹੈ, ਮੇਰਾ ਪਿਓ ਨਹੀਂ ਹੈਗਾ।
ਕੋਈ ਬੱਚੀ ਝੂਠ ਨਹੀਂ ਬੋਲਦੀ। ਉਹ ਸਰਟੀਫਿਕੇਟ ਲੈ ਕੇ ਆਈ ਵੀ ਉਹਦੇ ਪਿਓ ਦੀ ਡੈਥ ਹੋਈ ਏ। ਇਹ ਸਰਟੀਫਿਕੇਟ ਹੈਗਾ। ਪਹਿਲਾਂ ਹੀ ਉਹਨਾਂ ਦੇ ਸਵਾਲਾਂ ਦਾ ਜਵਾਬ ਦੇਣਾ ਚਾਹੁੰਦੇ ਆ। ਜਿਹੜੇ ਮੌਕਲ ਮਹਿਮਾਨ ਪ੍ਰੈਸ ਦੇ ਸਾਹਮਣੇ ਆਏ, ਕਹਿੰਦੇ ਸੀ ਵੀ ਲੜਕੀ ਦਾ ਪਿਓ ਜਿੰਦਾ ਹੈਗਾ, ਲੜਕੀ ਝੂਠੀ ਹੈਗੀ ਏ। ਲੜਕੀ ਦੇ ਪਿਓ ਦੀ ਡੈਥ ਹੋ ਚੁੱਕੀ ਏ। ਲੜਕੀ ਨਾਲ ਪਹਿਲਾਂ ਵੀ ਜਬਰ ਜਨਾਹ ਹੋਇਆ ਹੈ।
ਤੁਸੀਂ ਵੈਰੀਫਾਈ ਕੀਤੀ ਇਹਨਾਂ ਦੇ ਬਾਰੇ ਪੂਰੀ ਸਹੀ ਹੈ?
ਹਾਂਜੀ, ਅਸੀਂ ਸਾਰਾ ਵੈਰੀਫਾਈ ਕੀਤਾ ਸੀ ਜਾਗਦਾ ਮੀਰ ਨੇ।
सामने मेरे फादर का सर्टिफिकेट है, मृत्यु सर्टिफिकेट है, जिसमें बोला जा रहा है वो प्रेस कॉन्फ्रेंस में कि मेरे फादर है, मैं झूठ बोलती हूँ, मेरे फादर जिंदा है।
ਇਹ ਪ੍ਰੂਫ ਹੈ, ਇਹ ਪ੍ਰੂਫ ਹੈ।
ये देखिए सर, कितने मेरे फादर को बारह पंद्रह साल हो चुके डेथ हुए और मुझ पर ये भी फेक इल्ज़ाम लगाए जा रहे हैं। ये देख सकते हैं।
ਜਿਹੜੇ ਸੱਜਣ ਨੇ ਇਲਜ਼ਾਮ ਲਾਇਆ ਵੀ ਇਹਦਾ ਪਹਿਲਾਂ ਵੀ ਜਬਰ ਜਨਾਹ ਹੋਇਆ ਹੈ, ਕਿ ਜਿਹੜੀ ਔਰਤ ਨਾਲ ਪਹਿਲਾਂ ਜਬਰ ਜਨਾਹ ਹੋਇਆ ਹੋਵੇ, ਉਹਨੂੰ ਫਿਰ ਖੁੱਲਾ ਛੱਡ ਦੇਣਾ ਚਾਹੀਦਾ? ਜਿਹੜਾ ਮਰਜ਼ੀ ਆਏ, ਉਹਦੇ ਨਾਲ ਜਬਰ ਜਨਾਹ ਕਰ ਲੇ। ਕਿ ਉਹਨੂੰ ਖੁੱਲਾ ਛੱਡ ਦਈਏ ਉਸ ਲੜਕੀ ਨੂੰ, ਜਿਹੜਾ ਆਵੇ ਉਹਦੇ ਨਾਲ ਜਬਰ ਜਨਾਹ ਕਰ ਲੇ? ਕਾਨੂੰਨ ਕੀ ਕਹਿੰਦਾ ਹੈ? ਜੇ ਕਿਸੇ ਲੜਕੀ ਨਾਲ ਇੱਕ ਵਾਰੀ ਗੁਨਾਹ ਹੋਇਆ, ਜੇ ਦੁਬਾਰਾ ਹੋਇਆ ਤਾਂ ਦੂਜਾ ਵੀ ਦੋਸ਼ੀ ਹੈ। ਜਿਹੜਾ PUNJAB ਵਿੱਚ ਜਿਹਨੇ ਗੁਨਾਹ ਕੀਤਾ, ਗੁਰੂ ਗ੍ਰੰਥ ਸਾਹਿਬ ਦਾ ਝੂਠਾ ਸਹਾਰਾ ਲੈ ਕੇ ਨਕਲੀ ਵਿਆਹ ਕੀਤਾ ਜਿਹੜੇ ਬੰਦੇ ਨੇ, ਉਹਦੇ ਲੋਕ ਤਰਫਦਾਰੀ ਕਰ ਰਹੇ ਆ। ਲੱਖ ਲਾਹਨਤ ਇਹੋ ਜਿਹੇ ਪੰਜਾਬੀਆਂ ਦੇ ਜਿਹੜੇ ਅੱਜ ਇਸ ਔਰਤ ਦੇ ਦਰਦ ਨੂੰ ਸਮਝ ਰਹੇ। ਅੱਜ ਸਮਾਜ ਕਿਹੜੇ ਪਾਸੇ ਜਾ ਰਿਹਾ ਹੈ?